Chandigarh ਨਗਰ ਨਿਗਮ ਪਾਈਪ ਲਾਈਨ ਜੋੜਨ ਦਾ ਕੰਮ ਕਰਵਾ ਰਿਹਾ ਹੈ। ਇਸ ਦੇ ਚੱਲਦੇ ਸੈਕਟਰ 39 ਤੋਂ ਹਾਊਸਿੰਗ ਬੋਰਡ ਚੌਂਕ ਤੇ MES ਚੰਡੀ ਮੰਦਰ ਤੱਕ ਪਾਈਪ ਲਾਈਨ ਦਾ ਕੰਮ ਜਾਰੀ ਹੈ। ਇਸ ਨੂੰ ਦੇਖਦਿਆਂ ਹਾਊਸਿੰਗ ਬੋਰਡ ਚੌਂਕ ਨੂੰ ਜਾਣ ਵਾਲੀਆਂ ਸੜਕਾਂ 27 ਮਈ ਸਵੇਰੇ 10 ਤੋਂ ਲੈ ਕੇ ਰਾਤ 10 ਵਜੇ ਤੱਕ ਤਕਰੀਬਨ 12 ਘੰਟੇ ਲਈ ਬੰਦ ਰਹਿਣਗੀਆਂ। ਨਿਗਮ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸੋਮਵਾਰ ਸਵੇਰ, ਯਾਨੀ ਅੱਜ ਤੋਂ ਸਵੇਰੇ 10 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਉਕਤ ਸੜਕਾਂ ਤੋਂ ਨਾ ਲੰਘਿਆ ਜਾਵੇ। ਨਾਲ ਹੀ ਰਾਹਗੀਰਾਂ ਨੂੰ ਬਦਲਵਾਂ ਰਸਤਾ ਅਪਣਾਉਣ ਦੀ ਅਪੀਲ ਕੀਤੀ ਗਈ ਹੈ। Chandigarh ਨਗਰ ਨਿਗਮ ਪਾਈਪ ਲਾਈਨ ਜੋੜਨ ਦਾ ਕੰਮ ਕਰਵਾ ਰਿਹਾ ਹੈ। ਇਸ ਦੇ ਚੱਲਦੇ ਸੈਕਟਰ 39 ਤੋਂ ਹਾਊਸਿੰਗ ਬੋਰਡ ਚੌਂਕ ਤੇ MES ਚੰਡੀ ਮੰਦਰ ਤੱਕ ਪਾਈਪ ਲਾਈਨ ਦਾ ਕੰਮ ਜਾਰੀ ਹੈ। ਇਸ ਨੂੰ ਦੇਖਦਿਆਂ ਹਾਊਸਿੰਗ ਬੋਰਡ ਚੌਂਕ ਨੂੰ ਜਾਣ ਵਾਲੀਆਂ ਸੜਕਾਂ 27 ਮਈ ਸਵੇਰੇ 10 ਤੋਂ ਲੈ ਕੇ ਰਾਤ 10 ਵਜੇ ਤੱਕ ਤਕਰੀਬਨ 12 ਘੰਟੇ ਲਈ ਬੰਦ ਰਹਿਣਗੀਆਂ। ਨਿਗਮ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸੋਮਵਾਰ ਸਵੇਰ, ਯਾਨੀ ਅੱਜ ਤੋਂ ਸਵੇਰੇ 10 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਉਕਤ ਸੜਕਾਂ ਤੋਂ ਨਾ ਲੰਘਿਆ ਜਾਵੇ। ਨਾਲ ਹੀ ਰਾਹਗੀਰਾਂ ਨੂੰ ਬਦਲਵਾਂ ਰਸਤਾ ਅਪਣਾਉਣ ਦੀ ਅਪੀਲ ਕੀਤੀ ਗਈ ਹੈ।